ਤੋੜੀਏ ਨਾ ਫਲ ਕਦੇ ਕੱਚੀ ਰੁੱਤ ਦੇ, ਜੁੱਤੀਆਂ ਨਾ ਮਾਰੀਏ ਜਵਾਨ ਪੁੱਤ ਦੇ, ਦਿਲ ਵਾਲਾ ਭੇਤ ਨਾ ਕਿਸੇ ਨੂੰ ਦੱਸੀਏ, ਸਹੁਰਿਆਂ ਦੇ ਪਿੰਡ ਜਾ ਕੇ ਕਦੇ ਨਾ ਵਸੀਏ। ਇਹ ਸਿਆਣੇ ਬੰਦੇ ਕਿਸੇ ਗੱਲ ਤੋਂ ਮਨਾ ਕਰਦੇ ਸੀ, ਹੁਣ ਵਾਲੇ ਦੋ ਦੋ ਮਹੀਨੇ ਨਹੀਂ ਮੁੜਦੇ। ਉਹ ਕਿਉਂ ਨਹੀਂ ਮੁੜਦੇ ਬਾਬਾ ਜੀ? ਵੀ ਉੱਥੇ ਵੇਲੀਆਂ ਖਾਣੀਆਂ ਪੈਣੀਆਂ, ਘਰੇ ਕੰਮ ਕਰਨਾ ਪੈਣਾ। ਇਹ ਕਿਸੇ ਗੱਲ ਤੋਂ ਮਨਾ ਕਰਦੇ ਸੀ। ਕਿੱਕਰਾਂ ਨੂੰ ਬੇਰ, ਬੇਰੀਆਂ ਨੂੰ ਅੰਬ ਜੀ, ਉਡੂਗਾ ਜ਼ਬਾਨਾਂ ਲਾ ਕੇ ਖੰਭ ਜੀ। ਪਿਓ ਦੀ ਰਾਇ ਜਦੋਂ ਪੁੱਤ ਪੁੱਛੂਗਾ, ਉਦੋਂ ਦੁੱਧ ਘਿਓ ਦੇਖੋ ਪੁੜੀਆਂ 'ਚ ਵਿਕੂਗਾ। ਹੁਣ ਵਕਤ ਆ ਗਿਆ, ਅੱਗੇ ਨਹੀਂ ਸਿਆਣੇ ਬੰਦੇ ਸਲਾਹ ਕਰਦੇ ਸੀ, ਹੁਣ ਪਹਿਲਾਂ ਨਿਆਣਿਆਂ ਤੋਂ ਪੁੱਛਣੀ ਪੈਂਦੀ ਹੈ। ਵਕਤ ਪੁੱਠਾ ਚੱਲਾ ਗਿਆ। ਅੱਗੇ ਸਿਆਣੇ ਬੰਦੇ ਦੱਸਦੇ ਸੀ ਬੱਚਾ ਤੇ ਰੰਬਾ, ਬਾਬਾ ਜੀ ਜਿੰਨਾ ਚੰਡ ਕੇ ਰੱਖੋ ਓਨਾ ਪੱਧਰਾ ਰਹਿੰਦਾ ਇਹ। ਹੁਣ ਕੋਈ ਰੋਕਦਾ ਚੰਗੇ ਮਾੜੇ ਥਾਂ ਜਾਣ ਤੋਂ ਨਿਆਣਿਆਂ ਨੂੰ, ਬੱਚਿਆਂ ਨੂੰ? ਕੋਈ ਨਹੀਂ ਮਨਾ ਕਰਦਾ। ਜਦ ਇਹ ਜਵਾਨ ਹੋ ਜਾਂਦੇ ਆ, ਹੁਣ ਤੁਹਾਡੇ ਸਾਹਮਣੇ ਹੀ ਹੈ ਜੱਗ ਤੇ ਕੀ ਹੁੰਦਾ ਫਿਰਦਾ। ਇੱਥੋਂ ਕਿਸੇ ਆਰਫ ਲੋਕ ਨੇ ਲਿਖਿਆ ਕਿ ਬਚਪਨ ਤੋਂ ਬੱਚੇ ਨੂੰ ਰੋਕੀਏ ਨਾ, ਬੇੜਾ ਬਹਿੰਦਾ ਬਹਿੰਦਾ ਬਹਿ ਜਾਂਦਾ। ਬਚਪਨ ਤੋਂ ਬੱਚੇ ਨੂੰ ਰੋਕੀਏ ਨਾ, ਬੇੜਾ ਬਹਿੰਦਾ ਬਹਿੰਦਾ ਬਹਿ ਜਾਂਦਾ। ਕੱਚੇ ਕੋਠੇ ਨੂੰ ਜੇਕਰ ਲਿਪੀਏ ਨਾ, ਉਹ ਢਹਿੰਦਾ ਢਹਿੰਦਾ ਢਹਿ ਜਾਂਦਾ। ਕੁੱਤਾ ਰਾਹ ਵਿੱਚ ਬੈਠਾ ਜੇ ਛੇੜ ਦਈਏ, ਉਹ ਪੈਂਦਾ ਪੈਂਦਾ ਪੈ ਜਾਂਦਾ। ਚੁਗਲਖੋਰ ਨੂੰ ਜੇ ਰੋਕ ਵੀ ਦਈਏ ਤਾਂ ਗੱਲ ਕਹਿੰਦਾ ਕਹਿੰਦਾ ਉਹਨੂੰ ਅਫਾਰਾ ਹੋ ਜਾਣਾ ਜਿੰਨਾ ਚਿਰ ਦਸਾਂ ਬੰਦਿਆਂ ਨੂੰ ਦੱਸਿਆ ਨਾ ਹੋਵੇ।
ਕਹਿ ਜਾਂਦਾ। ਕਹਿ ਜਾਂਦਾ।
ਚੁਗਲਖੋਰ ਨੂੰ ਰੋਕ ਵੀ ਦਈਏ, ਗੱਲ ਕਹਿੰਦਾ ਕਹਿੰਦਾ ਕਹਿ ਜਾਂਦਾ।
ਕਹਿ ਜਾਂਦਾ।
ਪੂਰੀ ਅੱਗ ਜੇ ਭੱਠੇ ਨੂੰ ਨਾ ਦਈਏ, ਭੱਠਾ ਬਹਿੰਦਾ ਬਹਿੰਦਾ ਬਹਿ ਜਾਂਦਾ।
ਬੰਦਾ ਬਹਿ ਜਾਂਦਾ।
ਪਹਿਲੀ ਉਮਰ ਨਾਲ ਜਿਹਦਾ ਵਿਆਹ ਹੋਵੇ, ਉਹ ਫਿਰ ਰਹਿੰਦਾ ਰਹਿੰਦਾ।
ਰਹਿੰਦਾ ਰਹਿ ਜਾਂਦਾ, ਰਹਿੰਦਾ ਰਹਿੰਦਾ ਰਹਿ ਜਾਂਦਾ।
ਇੱਥੇ ਤਾਂ ਬਹੁਤ ਬੈਠੇ ਹੋਣੇ ਆ।
ਰਹਿੰਦਾ ਰਹਿੰਦਾ ਰਹਿ ਜਾਂਦਾ।
ਕੋਈ ਨਹੀਂ, ਜੇ ਤਾਂ ਚੱਜ ਦੇ ਕੰਮ ਕਰਦੇ ਰਹੇ ਹੋ ਜਾਊਗਾ, ਨਹੀਂ ਬਸ ਜਾਓਗੇ। ਰਿਸ਼ਤਾ ਚੰਗੇ ਮੁੰਡੇ ਨੂੰ ਹੀ ਆਉਂਦਾ ਜਿਹੜੇ ਕੰਮ ਕਰਦੇ ਆ। ਜਿਹੜੇ ਨਕ- ਨਿਕੰਮੇ ਆ ਉਹਨਾਂ ਨੂੰ ਦੇਖ ਕੇ ਮੁੱਕਰ ਜਾਂਦੇ ਆ, ਅਗਲੇ ਗੁਆਂਢ ਹੀ ਦੱਸ ਦਿੰਦਾ ਕਿ ਮੁੰਡਾ ਤਾਂ ਚਰਸ ਪੀਂਦਾ। ਇਸ ਗੱਲੋਂ ਬਚਿਓ, ਫੇਰ ਹੋ ਜਾਊਗਾ, ਨਹੀਂ ਤਾਂ ਫਿਰ ਰਹਿ ਜਾਓਗੇ ਛੜੇ। ਇੰਡੀਆ ਦੇ ਦੌਰ ਦੀ ਗੱਲ ਹੈ ਬਾਬਾ ਜੀ, ਉਦੋਂ ਰਿਸ਼ਤਾ ਨਹੀਂ ਸੀ ਲੱਭਦਾ ਹੁੰਦਾ, ਉਦੋਂ ਵਿਆਹ ਬੜਾ ਔਖਾ ਹੁੰਦਾ ਸੀ। ਇੱਕ ਬੰਦਾ ਰਹਿ ਗਿਆ, ਭੱਜ ਦੌੜ ਬਹੁਤ ਕੀਤੀ, ਕਿਸੇ ਪਾਸੇ ਚਾਰਾ ਨਾ ਚੱਲਿਆ। ਉਹ ਬੇਆਸ ਹੋ ਗਿਆ, ਬੇਉਮੀਦ ਹੋ ਗਿਆ, ਕਹਿੰਦਾ ਵੀ ਮੇਰਾ ਨਹੀਂ ਵਿਆਹ ਹੋਣਾ, ਛੱਡ। ਕਹਿੰਦਾ ਵਿਆਹ ਤੋਂ ਕੀ ਲੈਣਾ, ਭਲਾ ਜ਼ਮਾਨਾ ਸਸਤਾ ਦੌਰ, ਗੌਰਮੈਂਟ ਦੀ ਸਰਕਾਰੀ ਨੌਕਰੀ ਬਗੈਰ ਰਿਸ਼ਵਤ ਤੋਂ ਲੱਭ ਜਾਂਦੀ ਸੀ। ਫੌਜ ਦੇ ਵਿੱਚ ਭਰਤੀ ਹੋ ਗਿਆ, ਫੌਜ ਦੀ ਭਰਤੀ ਹੋ ਗਿਆ, ਨੌਕਰੀ ਕਰਦਾ ਰਿਹਾ ਪੱਚੀ ਜਾਂ ਤੀਹ ਸਾਲ, ਸਰਵਿਸ ਪੂਰੀ ਕਰਕੇ ਰਿਟਾਇਰ ਹੋ ਕੇ ਸਰਕਾਰੀ ਪੈਸੇ ਲੈ ਕੇ ਵਾਪਸ ਆਪਣੇ ਪਿੰਡ 'ਚ ਆ ਗਿਆ। ਹੁਣ ਇਸ ਵੇਲੇ ਪਿੰਡ 'ਚ ਆ ਗਿਆ, ਸਿਆਣਾ ਹੋ ਗਿਆ, ਕਹਿੰਦਾ ਹੁਣ ਵਿਆਹ ਵਾਲੀ ਉਮਰੋਂ ਤਾਂ ਲੰਘ ਗਏ ਗਾਹਾਂ, ਕਿਸੇ ਜ਼ਿਮੀਂਦਾਰ ਨਾਲ ਸਾਂਝੀ ਤੇ ਖੇਤੀਬਾੜੀ ਸ਼ੁਰੂ ਕਰ ਲੈਂਦੇ ਆ, ਵੀ ਚੱਲ ਬਕਾਇਆ ਵਕਤ ਗੁਜ਼ਰ ਜੂ। ਹਜੇ ਖੇਤੀਬਾੜੀ ਸ਼ੁਰੂ ਨਹੀਂ ਕੀਤੀ, ਜਦ ਨੂੰ ਵਿਚਾਰੇ ਦੀ ਮਾਂ ਮਰ ਗਈ। ਅਸਲੋਂ ਜਹਾਨ ਤੇ ਇੰਟਰਨੈਸ਼ਨਲ ਬੈਨ ਅਕਵਾਮੀ ਛੜਾ ਕੱਲਾ ਹੀ ਰਹਿ ਗਿਆ, ਹੁਣ ਉਹਦਾ ਕੋਈ ਨਾ ਰਿਹਾ। ਕਹਿੰਦਾ ਪਹਿਲਾਂ ਛੜੇ ਨੇ ਕਰ ਲਈ ਨੌਕਰੀ, ਫੇਰ ਆ ਗਿਆ ਘਰੇ, ਫੇਰ ਛੜੇ ਦੀ ਮਾਂ ਮਰ ਜਾਂਦੀ, ਸਿਆਪਾ ਕੋਈ ਨਾ ਕਰੇ। ਫੇਰ ਛੜੇ ਨੇ ਕਰ ਲਈ ਖੇਤੀ, ਸਾਂਝੀ ਕੋਈ ਨਾ ਰਲੇ, ਡਰਦਾ ਵੀ ਇਹਨੇ ਦੇਣਾ ਕਿਸੇ ਨੂੰ ਕੀ ਹੈ। ਫੇਰ ਛੜੇ ਨੇ ਕਰ ਲਈ ਖੇਤੀ, ਸਾਂਝੀ ਕੋਈ ਨਾ ਰਲੇ। ਅਗਲੇ ਦਿਨ ਹਲ ਲੈ ਕੇ ਤੁਰ ਪਏ ਤੇ ਚਊ ਭੁੱਲ ਗਿਆ ਘਰੇ। ਚਊ ਲੈ ਕੇ ਜਦ ਵਾਪਸ ਮੁੜਿਆ, ਝੋਟਾ ਟੋਭੇ ਵਿੱਚ ਵੜੇ।
ਇੱਟਾਂ ਉੱਟਾਂ ਮਾਰ ਕੇ ਝੋਟਾ ਕੱਢੇ, ਜਦ ਨੂੰ ਸਿਖਰ ਦੁਪਹਿਰਾ ਚੜ੍ਹੇ, ਫੇਰ ਛੜੇ ਨੂੰ ਭੁੱਖ ਲੱਗ ਜਾਂਦੀ। ਵਿੰਗੀਆਂ ਟੇਢੀਆਂ ਰੈਲਾਂ ਵਲੇ, ਹਲ ਛੱਡ ਕੇ ਜਦ ਘਰ ਨੂੰ ਆਇਆ ਤਾਂ ਆਟਾ ਹੈ ਨਹੀਂ ਘਰੇ। ਉਦੋਂ ਕਿਹੜਾ ਬਿਜਲੀ ਹੁੰਦੀ ਸੀ ਜਾਂ ਮੋਟਰਾਂ ਲੱਗੀਆਂ ਸੀ, ਹੱਥ ਵਾਲੀ ਚੱਕੀ ਹੁੰਦੀ ਸੀ, ਉਹਦੇ ਨਾਲ ਦਾਣੇ ਪੀਹਣੇ ਤਾਂ ਰੋਟੀ ਪਾਣੀ ਤਿਆਰ ਕਰਨਾ। ਬੰਦੇ ਵੀ ਮਿਹਨਤ ਕਰਦੇ ਸੀ ਹੱਥ ਨਾਲ, ਸਾਡੀਆਂ ਬੀਬੀਆਂ ਮਾਈਆਂ ਭੈਣਾਂ ਵੀ ਕਰਦੀਆਂ ਸੀਗੀਆਂ ਉਸ ਵਕਤ ਦੇ ਵਿੱਚ। ਹਾਂਜੀ, ਪਾਣੀ ਵੀ ਨਲਕੇ ਨਾਲ ਗੇੜਨਾ, ਹੱਥ ਵਾਲੀ ਮਸ਼ੀਨ ਨਾਲ ਪੱਠੇ ਕੁਤਰਨੇ, ਹਾਂਜੀ, ਚੱਟ 'ਚ ਲੱਸੀ ਰਿੜਕਣੀ, ਚੱਕੀ ਚਲਾਉਣੀ। ਬੰਦੇ ਸਿਹਤਮੰਦ ਆ, ਔਰਤਾਂ ਸਿਹਤਮੰਦ ਆ। ਹੁਣ ਕੀ ਬੇੜਾ ਬੈਠਿਆ ਹੋਇਆ?
ਹੁਣ ਕੀ ਹੋ ਗਿਆ?
ਬੰਦਾ ਤਾਂ ਆਉਂਦਾ ਬਾਹਰੋਂ ਥੱਕਿਆ ਟੁੱਟਾ ਕੰਮ ਤੋਂ, ਵਿਹੜੇ ਜਾ ਕੇ ਮੰਜੀ ਤੇ ਬਹਿ ਜਾਂਦਾ। ਘਰ ਵਾਲੀ ਨੂੰ ਕਹਿੰਦਾ, ਥਕਾਵਟ ਬਹੁਤ ਹੀ ਹੈ, ਚਾਹ ਦੀ ਘੁੱਟ ਤਾਂ ਕਰ ਦਿਓ। ਕਹਿੰਦੀ, ਮੇਰਾ ਅੱਗੇ ਸਵੇਰ ਦਾ ਬਲੱਡ ਵਧਿਆ ਹੋਇਆ। ਆਹ ਸਿਆਪੇ ਨਹੀਂ ਸੀ ਪੈਂਦੇ ਉਦੋਂ। ਉਹਨੇ ਹੁਣ ਚੱਕੀ ਕੱਢੀ ਤਾਂ ਵਿਹੜੇ 'ਚ ਰੱਖ ਕੇ ਬਾਬਾ ਜੀ ਪੀਹਣ ਲੱਗ ਗਿਆ। ਦੋ ਸੇਰ ਦਾਣੇ ਲੈ ਕੇ ਪੀਹਣ ਬਹਿ ਗਿਆ। ਆਟਾ ਪਿੰਡੇ ਤੇ ਲੜੇ, ਆਟਾ ਪੀਹ ਕੇ ਜਦ ਦੇਖਣ ਲੱਗਿਆ, ਪਾਣੀ ਹੈ ਨਹੀਂ ਵਿੱਚ ਘੜੇ। ਬਈ ਪਾਣੀ ਲੈ ਕੇ ਜਦ ਮੁੜ ਕੇ ਆਇਆ ਤਾਂ ਕੁੱਤੇ ਆਟਾ ਖਾਈ ਖੜੇ। ਮਗਰ ਕਿਹੜਾ ਕੋਈ ਧਿਆਨ ਰੱਖਣ ਵਾਲਾ ਸੀ? ਸਿਆਪੇ ਨੂੰ ਫੇਰ ਫਸ ਗਿਆ। ਉਤੋਂ ਟਾਈਮ ਬਹੁਤਾ ਹੁੰਦਾ ਜਾਵੇ। ਸੇਰ ਕੁ ਦਾਣੇ ਲੈ ਕੇ ਫੇਰ ਪੀਹਣ ਬਹਿ ਗਿਆ। ਰੋਟੀ ਤਾਂ ਖਾਣੀ ਸੀ ਨਾ ਉਹਨੇ। ਸੇਰ ਕੁ ਦਾਣੇ ਲੈ ਕੇ ਫੇਰ ਪੀਹਣ ਬਹਿ ਗਿਆ। ਫਿਰ ਮੋਟਾ ਮੋਟਾ ਦਲੇ, ਬੈਠਾ ਫੂਕਾਂ ਮਾਰਦਾ, ਨਾ ਅੱਗ ਚੁੱਲ੍ਹੇ 'ਚ ਬਲੇ। ਬਈ ਚਾਰ ਰੋਟੀਆਂ ਪਕਾ ਕੇ ਰੱਖੀਆਂ, ਜਦ ਨੂੰ ਚਾਰ ਪਰੌਣੇ ਖੜੇ। ਦੁਖੀ ਹੋ ਗਈ ਹੋਇਆ ਹੋਇਆ ਸੀ। ਉੱਤੋਂ ਆ ਗਏ ਪਰੌਣੇ। ਹੁਣ ਚਾਰ ਪਰੌਣੇ ਦੇਖ ਕੇ ਛੜਾ ਝੱਟ ਕੋਠੇ ਤੇ ਚੜ੍ਹੇ। ਕੋਠੇ ਉੱਤੇ ਚੜ੍ਹ ਕੇ ਕਹਿੰਦਾ, ਕਰਕੇ ਹੱਥ ਖੜੇ, ਇਹ ਕਹਿੰਦਾ, ਮੈਂ ਕਿਸੇ ਕੰਜਰ ਤੇ ਨਹੀਂ ਜਾਂਦਾ, ਕੋਈ ਕੰਜਰ ਮੇਰੇ ਨਾਲ ਆ ਕੇ ਬੜੇ ਉਸ ਵੇਲੇ।